ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਚਾਰ ਸੌ ਕਿਲੋ ਸੋਨਾ ਲੁੱਟਣ ਦੇ ਮਾਮਲੇ ਦੇ ਵਿੱਚ ਕੈਨੇਡੀਅਨ ਪੁਲਿਸ ਹੱਥ ਲੱਗੀ ਵੱਡੀ ਜਾਣਕਾਰੀ। ਮੁੱਖ ਭਗੌੜਾ ਸਿਮਰਨਪ੍ਰੀਤ ਪਨੇਸਰ ਚੁੱਪ-ਚਪੀਤੇ ਪਹੁੰਚਿਆ ਭਾਰਤ ਦੇ ਯੂਟੀ Chandigarh 'ਚ। Toronto ਸ਼ਹਿਰ ਨਿਵਾਸੀਆਂ ਨੂੰ ਐਨਵਾਇਰਮੈਂਟ ਕੈਨੇਡਾ ਦੀ ਚੇਤਾਵਨੀ, ਵੀਕਐਂਡ ਦੇ ਉੱਤੇ ਪੰਦਰਾਂ ਤੋਂ ਵੀਹ ਸੈਂਟੀਮੀਟਰ ਹੋਰ ਬਰਫ਼ਬਾਰੀ ਲਈ ਰਹੋ ਤਿਆਰ। ਅਮਰੀਕਾ 'ਚ ਨਸ਼ਿਆਂ ਤੇ ਬੰਦੂਕਾਂ 'ਚ ਵਾਧਾ ਉੱਤਰ ਵੱਲ ਕਰ ਰਿਹਾ ਹੈ ਪ੍ਰਵੇਸ਼, ਦੋ ਸਾਲਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਮਾਤਰਾ ਹੋਈ ਦੁੱਗਣੀ। gst ਟੈਕਸ ਛੁੱਟੀ ਦੇ ਅੰਤ ਬਾਰੇ ਬੋਲੇ jagmeet singh, ਕਿਹਾ ਅਸਥਾਈ ਟੈਕਸ ਬ੍ਰੇਕ ਨੇ ਚੌਦਾਂ ਦਸੰਬਰ ਤੋਂ ਪੰਦਰਾਂ ਫਰਵਰੀ ਤੱਕ ਘਰੇਲੂ ਵਸਤੂਆਂ ਤੇ gst ਹਟਾਇਆ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਚੋਰੀ, ਯਾਨੀ ਕਿ ਚਾਰ ਸੌ ਕਿਲੋ ਸੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਚੋਰੀ ਕਰ ਲਿਆ ਗਿਆ ਸੀ। ਫਿਲਮੀ ਅੰਦਾਜ਼ ਦੇ ਵਿੱਚ ਇਸ ਸੋਨੇ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਕੈਨੇਡੀਅਨ ਪੁਲਿਸ ਦੇ ਵੱਲੋਂ ਭਗੌੜਾ ਕਰਾਰ ਸਿਮਰਨਪ੍ਰੀਤ ਪਨੇਸਰ ਹੁਣ ਇਹ ਮੰਨਣ ਚ ਆ ਰਿਹਾ ਹੈ ਕਿ ਆਪਣੇ ਪਰਿਵਾਰ ਦੇ ਨਾਲ ਚੁੱਪ-ਚਪੀਤੇ Chandigarh ਚਲਾ ਗਿਆ ਸੀ ਤੇ ਹੁਣ ਉੱਥੇ ਰਹਿ ਰਿਹਾ ਹੈ। ਪਿਛਲੇ ਕੁਝ ਦਿਨਾਂ ਦੌਰਾਨ ਜਦੋਂ ਸਿਮਰਨਪ੍ਰੀਤ ਪਨੇਸਰ ਦੀ ਇਹ ਜਾਣਕਾਰੀ ਸਾਹਮਣੇ ਆਈ ਸੀ ਤਾਂ ਪਤਾ ਲੱਗਾ ਸੀ ਕਿ ਉਹ ਚੋਰੀ-ਚੋਰੀ ਭਾਰਤ ਦੌੜ ਗਿਆ ਹੈ। ਹਾਲਾਂਕਿ ਇਸ ਦੇ ਸਬੂਤ ਨਹੀਂ ਸੀ ਮਿਲੇ, ਪਰ ਹੁਣ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਸਿਮਰਨਪ੍ਰੀਤ ਪਨੇਸਰ Chandigarh ਦੇ ਵਿੱਚ ਚੁੱਪ-ਚਪੀਤੇ ਰਹਿ ਰਿਹਾ ਹੈ। ਹਾਲਾਂਕਿ ਉਸਨੇ ਮੀਡੀਆ ਸਾਹਮਣੇ ਬੋਲਣ ਤੋਂ ਮਨਾ ਕਰ ਦਿੱਤਾ ਹੈ। ਚਾਰ ਸੌ ਕਿਲੋ ਸੋਨਾ ਲੁੱਟਣ ਦੇ ਮਾਮਲੇ 'ਚ ਕੈਨੇਡੀਅਨ ਪੁਲਿਸ ਵੱਲੋਂ ਭਗੌੜਾ ਕਰਾਰ ਸਿਮਰਨਪ੍ਰੀਤ ਪਨੇਸਰ ਆਪਣੇ ਪਰਿਵਾਰ ਨਾਲ ਚੁੱਪ-ਚਪੀਤੇ Chandigarh ਰਹਿ ਰਿਹਾ ਹੈ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਮੁਤਾਬਿਕ ਉਹਨਾਂ ਦੀ ਟੀਮ ਸਿਮਰਨਪ੍ਰੀਤ ਪਨੇਸਰ ਦੇ ਘਰ ਪੁੱਜੀ ਤਾਂ ਉਸਨੇ ਕਾਨੂੰਨੀ ਅੜਿੱਕਿਆਂ ਦਾ ਹਵਾਲਾ ਦਿੰਦਿਆਂ ਕੈਮਰੇ ਤੇ ਕੁਝ ਵੀ ਬੋਲਣ ਤੋਂ ਨਾ ਕਰ ਦਿੱਤੀ। ਸਿਮਰਨਪ੍ਰੀਤ ਦੇ ਆਂਢ ਗੁਆਂਢ 'ਚ ਰਹਿੰਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸੇ ਵੀ ਮਾਮਲੇ 'ਚ ਸ਼ਾਮਿਲ ਹੋਣ ਦੀ ਗੱਲ ਤਾਂ ਮੰਨੀ, ਪਰ ਨਾਲ ਹੀ ਇਹ ਵੀ ਕਿਹਾ ਕਿ ਸਿਮਰਨਪ੍ਰੀਤ ਦਾਅਵਾ ਕਰਦਾ ਆਇਆ ਹੈ ਕਿ ਮਾਮਲਾ ਸੁਲਝਾਇਆ ਜਾ ਚੁੱਕਾ ਹੈ। Toronto ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਹੋਈ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਲੁੱਟ ਦੌਰਾਨ ਖਰੇ ਸੋਨੇ ਦੀਆਂ ਛਿਆਹਠ ਸੌ ਇੱਟਾਂ ਫਿਲਮੀ ਅੰਦਾਜ਼ 'ਚ ਲੁਟੇਰੇ ਲੈ ਗਏ, ਜਿਨ੍ਹਾਂ ਦਾ ਵਜ਼ਨ ਚਾਰ ਕੁਇੰਟਲ ਬਣਦਾ ਸੀ। ਪੀਲ ਰੀਜਨਲ ਪੁਲਿਸ ਹੁਣ ਤੱਕ ਇਸ ਮਾਮਲੇ ਦੇ ਵਿੱਚ ਅਰਚਿਤ ਗਰੋਵਰ, ਪਰਮਪਾਲ ਸਿੱਧੂ ਤੇ ਅਮਿਤ ਜਲੋਟਾ ਨੂੰ ਕਾਬੂ ਕਰ ਚੁੱਕੀ ਹੈ, ਜਦਕਿ ਅਮਾਦ ਚੌਧਰੀ, ਅਲੀ ਰਜ਼ਾ ਅਤੇ ਪ੍ਰਸਾਦ ਪਰਮਲਿੰਗਮ ਵੀ ਸ਼ੱਕੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਨੇ। ਪਬਲਿਕ ਰਿਕਾਰਡ ਮੁਤਾਬਿਕ ਸਿਮਰਨਪ੍ਰੀਤ ਪਨੇਸਰ ਬਰੈਂਪਟਨ ਦੇ ਵਿਖੇ ਰਹਿੰਦਾ ਹੈ ਅਤੇ ਅਪ੍ਰੈਲ ਦੋ ਹਜ਼ਾਰ ਚੌਵੀ ਦੌਰਾਨ ਗੁਆਂਢੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਉਹਨਾਂ ਨੇ ਪਰਿਵਾਰ ਨੂੰ ਕਈ ਮਹੀਨਿਆਂ ਤੋਂ ਨਹੀਂ ਵੇਖਿਆ। ਪੀਲ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਲੁੱਟ ਦੀ ਵਾਰਦਾਤ ਬਾਰੇ ਮੁੱਢਲੀ ਪੜਤਾਲ ਦੌਰਾਨ ਪਨੇਸਰ ਨੇ ਹੀ ਜਾਂਚਕਰਤਾਵਾਂ ਨੂੰ ਹਵਾਈ ਅੱਡੇ ਦੇ ਵੇਅਰਹਾਊਸ ਵਾਲੇ ਇਲਾਕੇ ਗੇੜਾ ਲਗਵਾਇਆ ਸੀ। ਉਸ ਵੇਲੇ ਉਹ ਘਬਰਾਹਟ ਵਿੱਚ ਨਜ਼ਰ ਆਇਆ ਅਤੇ ਕੁਝ ਦਿਨ ਬਾਅਦ ਉਹ ਗਾਇਬ ਹੋ ਗਿਆ। simran preet panesar ਦੇ ਵਕੀਲ ਵੱਲੋਂ ਪੀਲ ਪੁਲਿਸ ਨੂੰ ਯਕੀਨ ਦਿਵਾਇਆ ਗਿਆ ਸੀ ਕਿ ਉਸ ਦਾ ਮੁਵੱਕਿਲ ਆਤਮ ਸਮਰਪਣ ਕਰ ਦੇਵੇਗਾ, ਪਰ ਅਜਿਹਾ ਨਾ ਹੋ ਸਕਿਆ ਤੇ ਉਸ ਦੀ ਗ੍ਰਿਫਤਾਰੀ ਲਈ ਕੈਨੇਡਾ ਪੱਧਰੀ ਵਾਰੰਟ ਜਾਰੀ ਹੋ ਗਏ। ਦੂਜੇ ਪਾਸੇ ਪੈਂਤੀ ਸਾਲਾਂ ਪ੍ਰਸਾਦ ਪਰਮਲਿੰਗਮ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਹਾਜ਼ਰ ਨਾ ਹੋਇਆ, ਜਿਸ ਮਗਰੋਂ ਉਸ ਦੇ ਨਾਂ ਵੀ ਵਾਰੰਟ ਕੱਢੇ ਗਏ। ਪੁਲਿਸ ਮੁਤਾਬਕ ਪਰਮਾਲਿੰਗਮ ਨੇ ਦੁਰਾਂਤੇ ਕਿੰਗ ਮੈਕਲੀਨ ਦੀ ਮਦਦ ਕੀਤੀ, ਜੋ ਸਫੇਦ ਰੰਗ ਦੇ ਟਰੱਕ 'ਚ ਢਾਈ ਕਰੋੜ ਡਾਲਰ ਤੋਂ ਵੱਧ ਮੁੱਲ ਦਾ ਸੋਨਾ ਲੱਦ ਕੇ ਫਰਾਰ ਹੋ ਗਿਆ ਸੀ। ਇੱਥੇ ਦੱਸਣਾ ਬਣਦਾ ਹੈ ਕਿ Toronto ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਲੁੱਟੇ ਚਾਰ ਸੌ ਕਿਲੋ ਸੋਨੇ ਨਾਲ ਸੰਬੰਧਿਤ ਇੱਕ ਮੁਕੱਦਮਾ ਅਮਰੀਕਾ ਦੇ ਵਿੱਚ ਵੀ ਚੱਲ ਰਿਹਾ ਹੈ ਅਤੇ ਪੈਂਸਿਲਵੇਨੀਆ ਸਟੇਟ ਪੁਲਿਸ ਅਰਚਿਤ ਗਰੋਵਰ ਤੇ ਪ੍ਰਸਾਦ ਪਰਮਲਿੰਗਮ ਦੀ ਹਿਰਾਸਤ ਚਾਹੁੰਦੀ ਹੈ, ਜੋ ਇਸ ਵੇਲੇ ਕੈਨੇਡਾ 'ਚ ਮੌਜੂਦ ਨੇ। ਦੱਸਿਆ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਇਆ ਇੱਕ ਹੋਰ ਕੈਨੇਡੀਅਨ ਪਹਿਲਾਂ ਹੀ ਪੈਂਸਿਲਵੇਨੀਆ ਪੁਲਿਸ ਦੀ ਹਿਰਾਸਤ ਵਿੱਚ ਹੈ। ਦੂਜੇ ਪਾਸੇ ਪੀਲ ਰੀਜਨਲ ਪੁਲਿਸ ਅਮਰੀਕਾ ਵਿੱਚ ਗ੍ਰਿਫਤਾਰ ਕਿੰਗ ਮੈਕਲੀਨ ਦੀ ਹਵਾਲਗੀ ਚਾਹੁੰਦੀ ਹੈ, ਜੋ ਸੰਭਾਵਿਤ ਤੌਰ ਤੇ ਲੁੱਟ ਦੌਰਾਨ ਵਰਤਿਆ ਸਫੇਦ ਟਰੱਕ ਚਲਾ ਰਿਹਾ ਸੀ। ਪੈਂਸਿਲਵੇਨੀਆ ਪੁਲਿਸ ਦਾ ਦੋਸ਼ ਹੈ ਕਿ ਪਰਮਾਲਿੰਗਮ ਨੇ ਕਿੰਗ ਮੈਕਲੀਨ ਨੂੰ ਅਮਰੀਕਾ 'ਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ 'ਚ ਮਦਦ ਕੀਤੀ ਤੇ ਇਸ ਦੇ ਨਾਲ ਹੀ ਹਥਿਆਰਾਂ ਦੀ ਤਸਕਰੀ ਵਿੱਚ ਵੀ ਸ਼ਾਮਿਲ ਰਿਹਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ simran preet panesar ਦੀ ਹਵਾਲਗੀ ਹਾਸਲ ਕਰਨ ਲਈ ਕੈਨੇਡੀਅਨ ਪੁਲਿਸ ਕਿਹੜਾ ਰਾਹ ਅਖਤਿਆਰ ਕਰਦੀ ਹੈ। ਫਿਰ ਦੂਜਾ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਰ ਸੌ ਕਿਲੋ ਸੋਨੇ ਦੀ ਕੋਈ ਉਗ ਸੁਗ ਅੱਜ ਤੱਕ ਕਿਉਂ ਨਹੀਂ ਮਿਲ ਸਕੀ। ਜ਼ਿਕਰ ਖਾਸ ਹੈ ਕਿ ਪੁਲਿਸ ਕਰਮਚਾਰੀਆਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਉਸ ਚਾਰ ਸੌ ਕਿਲੋ ਸੋਨੇ ਨੂੰ ਪਿਘਲਾ ਕੇ ਵੱਖ-ਵੱਖ ਆਕਾਰ ਦੇ ਦਿੱਤੇ ਗਏ ਹੋਣਗੇ ਜਾਂ ਫਿਰ ਉਸ ਚਾਰ ਸੌ ਕਿਲੋ ਸੋਨੇ ਨੂੰ ਪਿਘਲਾ ਕੇ ਥੋੜ੍ਹੀ-ਥੋੜ੍ਹੀ ਮਾਤਰਾ ਵਿੱਚ ਵੱਖ-ਵੱਖ ਜਿਊਲਰਸ ਦੇ ਕੋਲ ਵੀ ਵੇਚ ਦਿੱਤਾ ਗਿਆ ਹੋਵੇਗਾ। ਬਹਰਹਾਲ ਪੁਲਿਸ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਹਜੇ ਤੱਕ ਜੁਟੀ ਹੋਈ ਹੈ। ਜੀਟੀਏ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਭਾਰੀ ਬਰਫ਼ਬਾਰੀ ਵੇਖਣ ਨੂੰ ਮਿਲ ਰਹੀ ਹੈ ਤੇ ਐਨਵਾਇਰਮੈਂਟ ਕੈਨੇਡਾ ਕਹਿ ਰਿਹਾ ਹੈ ਕਿ Toronto ਵਾਸੀਓ ਹੋਰ ਬਰਫ਼ਬਾਰੀ ਵਾਸਤੇ ਤਿਆਰ ਰਹੋ। ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਰਸਤੇ ਦੇ ਵਿੱਚ ਹੋਰ ਪੰਦਰਾਂ ਤੋਂ ਵੀਹ ਸੈਂਟੀਮੀਟਰ ਬਰਫ਼ਬਾਰੀ ਹੋ ਸਕਦੀ ਹੈ ਤੇ ਤੁਹਾਨੂੰ ਤਿਆਰ ਰਹਿਣਾ ਚਾਹੀਦਾ ਹੈ ਆਪਣੇ ਘਰਾਂ ਦੇ ਬਾਹਰੋਂ ਬਰਫ਼ ਹਟਾਉਣ ਵਾਸਤੇ। ਜੇ ਤੁਸੀਂ Toronto 'ਚ ਜਾਂ ਇਸ ਦੇ ਆਲੇ-ਦੁਆਲੇ ਰਹਿੰਦੇ ਹੋ ਤਾਂ ਫਿਰ ਤੁਹਾਨੂੰ ਬੈਲਚਾ ਨੇੜੇ ਰੱਖਣ ਦੀ ਲੋੜ ਪੈ ਸਕਦੀ ਹੈ। ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਇਸ ਹਫ਼ਤੇ ਸਰਦੀਆਂ ਦੇ ਮੌਸਮ ਦੇ ਤੇਜ਼ ਮੀਂਹ ਤੋਂ ਬਾਅਦ ਇਸ ਐਤਵਾਰ ਨੂੰ ਸ਼ਹਿਰ 'ਚ ਪੰਦਰਾਂ ਤੋਂ ਵੀਹ ਸੈਂਟੀਮੀਟਰ ਹੋਰ ਬਰਫ਼ ਪੈ ਸਕਦੀ ਹੈ। ਬਰਫ਼ਬਾਰੀ ਐਤਵਾਰ ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਰਹਿਣ ਦੀ ਉਮੀਦ ਹੈ। ਸੰਘੀ ਮੌਸਮ ਏਜੰਸੀ ਦਾ ਕਹਿਣਾ ਹੈ ਕਿ ਆਪਣੇ ਸਿਖਰ ਤੇ ਇਹ ਤਿੰਨ ਤੋਂ ਛੇ ਸੈਂਟੀਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਆ ਸਕਦੀ ਹੈ। ਨਾਇਗਰਾ ਪ੍ਰਾਇਦੀਪ ਦੇ ਕੁਝ ਹਿੱਸਿਆਂ 'ਚ ਐਤਵਾਰ ਸਵੇਰੇ ਵੀ ਜਮਾਂ ਵਾਲੀ ਬਾਰਿਸ਼ ਹੋ ਸਕਦੀ ਹੈ। Toronto ਸ਼ਹਿਰ ਦੇ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਇਹ ਬੁੱਧਵਾਰ ਰਾਤ ਤੇ ਵੀਰਵਾਰ ਸਵੇਰੇ ਪਈ ਲਗਭਗ ਵੀਹ ਸੈਂਟੀਮੀਟਰ ਬਰਫ਼ ਤੋਂ ਇਲਾਵਾ ਵਧੇਰੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਮਿਸੀਸਾਗਾ ਸ਼ਹਿਰ ਨੇ ਇੱਕ ਨਿਊਜ਼ ਰਿਲੀਜ਼ 'ਚ ਕਿਹਾ ਹੈ ਕਿ ਇਸ ਹਫ਼ਤੇ ਆਏ ਤੂਫਾਨ ਨੇ ਬੁੱਧਵਾਰ ਰਾਤ ਨੂੰ ਮਿਸੀਸਾਗਾ 'ਚ ਤੀਹ ਸੈਂਟੀਮੀਟਰ ਤੋਂ ਵੱਧ ਬਰਫ਼ ਲਿਆਂਦੀ ਹੈ। ਇਹ ਵੀ ਕਿਹਾ ਗਿਆ ਹੈ ਕਿ ਮਿਸੀਸਾਗਾ 'ਚ ਲਗਭਗ ਦੋ ਸਾਲਾਂ ਵਿੱਚ ਇਹ ਸਭ ਤੋਂ ਵੱਧ ਬਰਫ਼ਬਾਰੀ ਹੋਈ ਹੈ। ਬਰਫ਼ਬਾਰੀ ਦੀ ਉਮੀਦ 'ਚ ਸੂਬਾਈ ਆਵਾਜਾਈ ਏਜੰਸੀ ਮੈਟਰੋਲਿੰਕਸ ਦਾ ਕਹਿਣਾ ਹੈ ਕਿ ਉਹ ਇਸ ਹਫ਼ਤੇ ਦੇ ਅੰਤ ਦੇ ਵਿੱਚ ਆਪਣੀ ਸਮਾਂ ਸਾਰਣੀ ਨੂੰ ਵਿਵਸਥਿਤ ਕਰ ਰਹੀ ਹੈ।
ਇਹ ਬਦਲਾਅ ਸ਼ਨੀਵਾਰ ਤੋਂ ਸੋਮਵਾਰ ਤੱਕ ਲਾਗੂ ਰਹਿਣਗੇ, ਇਹਨਾਂ ਨੇ ਇੱਕ ਈਮੇਲ 'ਚ ਕਿਹਾ। ਲੇਕਸ਼ੋਰ ਵੈਸਟ ਦੇ ਗਾਹਕਾਂ ਲਈ ਓਕਵਿਲ 'ਚ ਸ਼ੁਰੂ ਹੋਣ ਵਾਲੀਆਂ ਜਾਂ ਖਤਮ ਹੋਣ ਵਾਲੀਆਂ ਗੋ ਟ੍ਰੇਨਾਂ ਨਹੀਂ ਚੱਲਣਗੀਆਂ, ਪਰ ਯੂਨੀਅਨ ਸਟੇਸ਼ਨ ਅਤੇ ਓਕਵਿਲ ਗੋ ਵਿਚਾਲੇ ਹਰ ਤੀਹ ਮਿੰਟਾਂ 'ਚ ਟ੍ਰੇਨਾਂ ਚੱਲਦੀਆਂ ਰਹਿਣਗੀਆਂ। ਬਰੌਂਟੇ ਤੇ ਨਾਇਗਰਾ ਫਾਲਸ ਦੇ ਵਿਚਾਲੇ ਗਾਹਕਾਂ ਲਈ ਕੋਈ ਬਦਲਾਅ ਲਾਗੂ ਨਹੀਂ ਹਨ। ਲੇਕਸ਼ੋਰ ਈਸਟ ਦੇ ਗਾਹਕਾਂ ਲਈ ਗੋ ਟ੍ਰੇਨ ਸੇਵਾ ਯੂਨੀਅਨ ਸਟੇਸ਼ਨ ਅਤੇ ਓਸ਼ਵਾ ਗੋ ਸਟੇਸ਼ਨ ਦੇ ਵਿਚਾਲੇ ਹਰ ਤੀਹ ਮਿੰਟ 'ਚ ਇੱਕ ਸੋਧੀ ਹੋਈ ਸਰਵਿਸ ਚੱਲੇਗੀ। ਕਿਚਨਰ ਲਾਈਨ ਤੇ ਗਾਹਕਾਂ ਲਈ ਮੈਟਰੋਲਿੰਕਸ ਸ਼ਨੀਵਾਰ ਨੂੰ ਪੋਸਟ ਸੈਕੰਡਰੀ ਸੰਸਥਾਵਾਂ 'ਚ ਸਰਦੀਆਂ ਦੇ ਪੜ੍ਹਨ ਦੇ ਹਫ਼ਤੇ ਦੌਰਾਨ ਯਾਤਰਾ ਕਰਨ ਵਾਲੇ ਗਾਹਕਾਂ ਦੀ ਸਹਾਇਤਾ ਲਈ ਚਾਰ ਹੋਰ ਕਿਚਨਰ ਟ੍ਰੇਨਸ ਜੋੜ ਰਹੇ ਨੇ। ਈਮੇਲ 'ਚ ਕਿਹਾ ਗਿਆ ਹੈ ਕਿ ਮੈਟਰੋਲਿੰਕਸ ਲੰਬੇ ਵੀਕਐਂਡ ਦੌਰਾਨ ਆਪਣੇ ਨਿਯਮਤ ਸ਼ਨੀਵਾਰ ਸ਼ਡਿਊਲ ਤੇ ਗੋ ਰੂਟ ਬੱਸਾਂ ਦਾ ਸੰਚਾਲਨ ਕਰ ਰਿਹਾ ਹੈ, ਪਰ ਗਾਹਕਾਂ ਨੂੰ ਸਰਦੀਆਂ ਦੀਆਂ ਸੜਕਾਂ ਦੀਆਂ ਸਥਿਤੀਆਂ ਕਾਰਨ ਦੇਰੀ ਲਈ ਤਿਆਰ ਰਹਿਣਾ ਚਾਹੀਦਾ ਹੈ। ਸ਼ਹਿਰ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਬੁੱਧਵਾਰ ਸ਼ਾਮ ਤੋਂ Toronto 'ਚ ਕਰਮਚਾਰੀ ਸੜਕਾਂ, ਫੁੱਟਪਾਥਾਂ ਤੇ ਸਾਈਕਲ ਲੇਨਾਂ ਤੋਂ ਬਰਫ਼ ਹਟਾਉਣ ਲਈ ਦਿਨ ਰਾਤ ਕੰਮ ਕਰ ਰਹੇ ਨੇ। ਸ਼ਹਿਰ ਦੇ ਆਵਾਜਾਈ ਸੇਵਾਵਾਂ ਦੇ ਜਨਰਲ ਮੈਨੇਜਰ ਬਾਰਬਰਾ ਗ੍ਰੇ ਨੇ ਸ਼ੁੱਕਰਵਾਰ ਨੂੰ ਨਿਊਜ਼ ਕਾਨਫਰੰਸ 'ਚ ਕਿਹਾ ਹੈ ਕਿ ਹੋਰ ਬਰਫ਼ਬਾਰੀ ਹੋਣ ਦੇ ਨਾਲ ਸ਼ਹਿਰ ਆਪਣੇ ਮਹੱਤਵਪੂਰਨ ਮੌਸਮੀ ਘਟਨਾ ਤੇ ਵੱਡੀ ਬਰਫ਼ੀਲੀ ਸਥਿਤੀ ਘੋਸ਼ਣਾਵਾਂ ਨੂੰ ਹਫ਼ਤੇ ਦੇ ਅੰਤ 'ਚ ਅਤੇ ਸੰਭਵ ਤੌਰ ਤੇ ਲੰਬੇ ਸਮੇਂ ਤੱਕ ਪ੍ਰਭਾਵੀ ਰੱਖ ਰਿਹਾ ਹੈ। ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਸ਼ਹਿਰ 'ਚ ਸ਼ਨੀਵਾਰ ਤੇ ਐਤਵਾਰ ਨੂੰ ਕਿੰਨੀ ਬਰਫ਼ ਪੈਂਦੀ ਹੈ। ਗ੍ਰੇ ਨੇ ਕਿਹਾ ਹੈ ਕਿ ਇਹ ਕਾਫੀ ਚੁਣੌਤੀਪੂਰਨ ਹੈ, ਪਰ ਅਸੀਂ ਇਸ ਦੇ ਲਈ ਸੱਚਮੁੱਚ ਚੰਗੀ ਤਰ੍ਹਾਂ ਤਿਆਰ ਹਾਂ। ਸਾਡਾ ਸਟਾਫ ਬਹੁਤ ਵਧੀਆ ਕੰਮ ਕਰ ਰਿਹਾ ਹੈ। ਗ੍ਰੇ ਨੇ ਕਿਹਾ ਹੈ ਕਿ ਅਗਲੇ ਹਫ਼ਤੇ ਤਾਪਮਾਨ ਜ਼ੀਰੋ ਤੋਂ ਹੇਠਾਂ ਰਹਿਣ ਦਾ ਮਤਲਬ ਹੈ ਕਿ ਬਰਫ਼ ਕੁਝ ਸਮੇਂ ਲਈ ਰਹਿ ਸਕਦੀ ਹੈ। ਮਹੱਤਵਪੂਰਨ ਮੌਸਮ ਘਟਨਾ ਘੋਸ਼ਣਾ ਦਾ ਮਤਲਬ ਹੈ ਕਿ ਸ਼ਹਿਰ ਨੂੰ ਸਰਦੀਆਂ ਦੇ ਰੱਖ-ਰਖਾਅ ਲਈ ਸੂਬਾਈ ਸੇਵਾ ਪੱਧਰਾਂ ਤੋਂ ਛੋਟ ਦਿੱਤੀ ਜਾਵੇਗੀ, ਕਿਉਂਕਿ ਸ਼ਹਿਰ ਦੀਆਂ ਸੜਕਾਂ, ਫੁੱਟਪਾਥਾਂ ਅਤੇ ਸਾਈਕਲ ਲੇਨਾਂ ਨੂੰ ਸਾਫ਼ ਕਰਨ 'ਚ ਆਮ ਨਾਲੋਂ ਵੱਧ ਸਮਾਂ ਲੱਗੇਗਾ। ਬਰਫ਼ੀਲੀ ਸਥਿਤੀ ਦੇ ਪ੍ਰਭਾਵ ਵਿੱਚ ਹੋਣ ਦੌਰਾਨ ਨਿਰਧਾਰਿਤ ਬਰਫ਼ ਵਾਲੇ ਰਸਤਿਆਂ ਤੇ ਪਾਰਕਿੰਗ ਦੀ ਵੀ ਮਨਾਹੀ ਹੈ, ਤਾਂ ਜੋ ਬਰਫ਼ ਨੂੰ ਜਲਦੀ ਹਟਾਇਆ ਜਾ ਸਕੇ। ਆਵਾਜਾਈ ਸੇਵਾਵਾਂ ਦੇ ਸੰਚਾਲਨ ਅਤੇ ਰੱਖ-ਰਖਾਅ ਦੇ ਨਿਰਦੇਸ਼ਕ ਵਿੰਸੈਂਟ ਸਪੇਰਾਜ਼ਾ ਨੇ ਸ਼ੁੱਕਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਬੁੱਧਵਾਰ ਰਾਤ ਨੂੰ ਪਾਰਕਿੰਗ ਪਾਬੰਦੀ ਲਾਗੂ ਹੋਣ ਤੋਂ ਬਾਅਦ ਲਗਭਗ ਪੰਦਰਾਂ ਸੌ ਟਿਕਟਾਂ ਜਾਰੀ ਕੀਤੀਆਂ ਗਈਆਂ ਸਨ। ਉਹਨਾਂ ਕਿਹਾ ਕਿ ਸ਼ਹਿਰ 'ਚ ਘੱਟੋ-ਘੱਟ ਦਸ ਵਾਹਨਾਂ ਨੂੰ ਟੋ ਕੀਤਾ ਗਿਆ ਹੈ। ਗ੍ਰੇ ਨੇ ਨਿਵਾਸੀਆਂ ਨੂੰ ਸਬਰ ਰੱਖਣ ਲਈ ਆਖਿਆ ਹੈ। ਇਹ ਵੀ ਕਿਹਾ ਹੈ ਕਿ ਅਮਲੇ ਨੇ ਸ਼ਹਿਰ ਦੀਆਂ ਮੁੱਖ ਸੜਕਾਂ ਤੇ ਬਰਫ਼ ਹਟਾਉਣ ਦੇ ਚਾਰ ਦੌਰ ਪਹਿਲਾਂ ਹੀ ਪੂਰੇ ਕਰ ਲਏ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਕੈਨੇਡਾ ਬਾਰੇ ਸ਼ਿਕਾਇਤ ਕਰ ਰਹੇ ਨੇ, ਪਰ ਨਵੇਂ ਅੰਕੜਿਆਂ ਤੋਂ ਪਤਾ ਲੱਗਾ ਹੈ ਕਿ ਅਮਰੀਕਾ 'ਚ ਨਸ਼ਿਆਂ ਤੇ ਬੰਦੂਕਾਂ 'ਚ ਵਾਧਾ ਉੱਤਰ ਵੱਲ ਆ ਰਿਹਾ ਹੈ, ਭਾਵ ਅਮਰੀਕਾ ਤੋਂ ਨਸ਼ੇ ਤੇ ਬੰਦੂਕਾਂ ਕੈਨੇਡਾ ਵੱਲ ਨੂੰ ਆ ਰਹੇ ਨੇ। ਅਮਰੀਕੀ ਸਰਹੱਦ ਤੇ ਕੈਨੇਡੀਅਨ ਅਧਿਕਾਰੀਆਂ ਦੇ ਵੱਲੋਂ ਜ਼ਬਤ ਕੀਤੇ ਗਏ ਨਸ਼ੀਲੇ ਪਦਾਰਥਾਂ ਦੀ ਮਾਤਰਾ ਦੋ ਸਾਲਾਂ ਦੇ ਵਿੱਚ ਦੁੱਗਣੀ ਹੋ ਗਈ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦਾਅਵਾ ਹੈ ਕਿ ਉਹ ਸਾਡੇ ਸਾਰੇ ਸਮਾਨਾਂ ਤੇ tariff ਲਗਾ ਕੇ ਕੈਨੇਡਾ ਨੂੰ ਨਿਸ਼ਾਨਾ ਬਣਾ ਰਹੇ ਨੇ, ਕਿਉਂਕਿ ਉਹ ਫੈਂਟਨਿਲ ਤੇ ਪ੍ਰਵਾਸੀਆਂ ਪ੍ਰਤੀ ਦੇਸ਼ ਦੇ ਕਥਿਤ ਢਿੱਲੇ ਪਹੁੰਚ ਬਾਰੇ ਚਿੰਤਤ ਨੇ। ਪਰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਕੋਲ ਅਮਰੀਕਾ ਤੋਂ ਆਉਣ ਵਾਲੇ ਮਾਲ ਬਾਰੇ ਚਿੰਤਾ ਕਰਨ ਦਾ ਕਾਰਨ ਹੈ।
ਗੈਰ ਕਾਨੂੰਨੀ ਅਮਰੀਕੀ ਨਸ਼ੀਲੇ ਪਦਾਰਥਾਂ ਅਤੇ ਬੰਦੂਕਾਂ ਦੀ ਆਮਦ ਵੱਧ ਰਹੀ ਹੈ, ਜਿਸ ਬਾਰੇ ਮਾਹਰਾਂ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਸਰਹੱਦ ਦੇ ਇਸ ਪਾਰ ਵੀ ਅਪਰਾਧ, ਮੌਤ ਅਤੇ ਨਸ਼ੇ ਨੂੰ ਵਧਾ ਰਹੇ ਨੇ। ਸਰਹੱਦੀ ਏਜੰਸੀ ਦੁਆਰਾ ਇਕੱਤਰ ਕੀਤੇ ਗਏ ਅਤੇ ਮੀਡੀਆ ਏਜੰਸੀ ਨਾਲ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਕ ਸੀ ਬੀ ਐਸ ਏ ਦੋ ਸਾਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨਸ਼ੀਲੇ ਪਦਾਰਥ, ਪਾਬੰਦੀਸ਼ੁਦਾ ਹਥਿਆਰ ਅਤੇ ਕੁਝ ਹਥਿਆਰ ਜ਼ਬਤ ਕਰ ਰਿਹਾ ਹੈ। ਦਰਅਸਲ ਸਿਰਫ ਭਾਰ ਨੂੰ ਵੇਖਦਿਆਂ ਹੋਇਆਂ ਕੈਨੇਡੀਅਨ ਅਧਿਕਾਰੀਆਂ ਨੇ ਪਿਛਲੇ ਸਾਲ ਅਮਰੀਕਾ ਤੋਂ ਆ ਰਹੀਆਂ ਗੈਰ ਕਾਨੂੰਨੀ ਨਸ਼ੀਲੀਆਂ ਦਵਾਈਆਂ ਨੂੰ ਉਣੰਜਵੇਂ ਪੈਰਲਲ ਦੇ ਆਪਣੇ ਪਾਸੇ ਤੋਂ ਅਮਰੀਕੀਆਂ ਦੁਆਰਾ ਫੜੇ ਗਏ ਨਸ਼ੀਲੇ ਪਦਾਰਥਾਂ ਨਾਲੋਂ ਜ਼ਿਆਦਾ ਜ਼ਬਤ ਕੀਤਾ ਹੈ। ਸੀ ਬੀ ਐਸ ਏ ਦੇ ਐਨਫੋਰਸਮੈਂਟ ਅਤੇ ਖੁਫੀਆ ਵਿਭਾਗ ਦੇ ਉਪ ਪ੍ਰਧਾਨ ਐਰੋਨ ਮੈਕਰੋਰੀ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਕਈ ਅੰਤਰਰਾਸ਼ਟਰੀ ਅਪਰਾਧਿਕ ਸੰਗਠਨ ਅਜਿਹੇ ਪਦਾਰਥਾਂ ਤੋਂ ਮੁਨਾਫਾ ਕਮਾ ਰਹੇ ਨੇ ਜੋ ਸਾਡੇ ਭਾਈਚਾਰਿਆਂ ਨੂੰ ਬਹੁਤ ਨੁਕਸਾਨ ਪਹੁੰਚਾ ਰਹੇ ਨੇ। ਉਹਨਾਂ ਕਿਹਾ ਕਿ ਇਹ ਇੱਕ ਜਨਤਕ ਸੁਰੱਖਿਆ ਤੇ ਸੁਰੱਖਿਆ ਐਮਰਜੈਂਸੀ ਹੈ, ਸਿਰਫ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਹੀ ਨਹੀਂ, ਕੈਨੇਡਾ 'ਚ ਵੀ ਲੋਕਾਂ ਨੂੰ ਮਾਰ ਰਹੀ ਹੈ। ਸੀ ਬੀ ਐਸ ਏ ਦੁਆਰਾ ਮਾਪੀ ਗਈ ਲਗਭਗ ਹਰ ਸ਼੍ਰੇਣੀ ਵਿੱਚ ਇਸ ਦੇਸ਼ 'ਚ ਆਉਣ ਵਾਲੇ ਫੜੇ ਗਏ ਗੈਰ ਕਾਨੂੰਨੀ ਸਮਾਨ ਦੀ ਗਿਣਤੀ ਵੱਧ ਰਹੀ ਹੈ। ਜ਼ਿਕਰ ਖਾਸ ਹੈ ਕਿ ਸਰਹੱਦੀ ਅਧਿਕਾਰੀਆਂ ਦੁਆਰਾ ਜ਼ਬਤ ਕੀਤੇ ਗਏ ਕੈਨੇਡਾ ਜਾਣ ਵਾਲੇ ਨਸ਼ਿਆਂ ਨੂੰ ਹੈਰਾਨੀਜਨਕ ਵਾਧੇ ਦੇ ਨਾਲ ਵੇਖਿਆ ਜਾ ਰਿਹਾ ਹੈ। ਸੀ ਬੀ ਐਸ ਏ ਭੰਗ, ਹਸ਼ੀਸ਼, ਕੋਕੀਨ ਅਤੇ ਕ੍ਰੈਕ ਹੈਰੋਇਨ, ਕੁਝ ਓਪੀਓਇਡਜ਼ ਜਿਵੇਂ ਕਿ ਅਫੀਮ, ਮੈਥਾਡੋਨ ਅਤੇ ਮੋਰਫਿਨ ਅਤੇ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਪੂਰਵਗਾਮੀ ਰਸਾਇਣਾਂ ਨੂੰ ਗ੍ਰਾਮ 'ਚ ਮਾਪਦਾ ਹੈ। Toronto 'ਚ ਹਾਲ ਹੀ ਦੇ ਵਿੱਚ ਹੋਈ ਨਸ਼ੀਲੇ ਪਦਾਰਥਾਂ ਦੀ ਫੜੋਫੜੀ ਦਰਸਾਉਂਦੀ ਹੈ ਕਿ ਕੈਨੇਡਾ ਕਿਸ ਨਾਲ ਜੂਝ ਰਿਹਾ ਹੈ। ਪੁਲਿਸ ਨੇ ਜਨਵਰੀ ਦੇ ਵਿੱਚ ਅੱਠ ਸੌ ਪੈਂਤੀ ਕਿਲੋਗ੍ਰਾਮ ਕੋਕੀਨ ਫੜੀ, ਜਿਸ ਦਾ ਉਹਨਾਂ ਦਾ ਕਹਿਣਾ ਹੈ ਕਿ ਇਹ ਉਤਪਾਦ ਸ਼ਾਇਦ ਇੱਕ ਮੈਕਸੀਕਨ ਕਾਰਟੇਲ ਦੁਆਰਾ ਤਿਆਰ ਕੀਤਾ ਗਿਆ ਸੀ ਤੇ ਫਿਰ ਅਮਰੀਕਾ ਰਾਹੀਂ ਕੈਨੇਡਾ ਭੇਜਿਆ ਗਿਆ ਸੀ। ਸੀ ਬੀ ਐਸ ਏ ਦੁਆਰਾ ਫੜੀਆਂ ਗਈਆਂ ਨਸ਼ੀਲੀਆਂ ਦਵਾਈਆਂ ਦੀਆਂ ਖੁਰਾਕਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ ਹੈ। ਦੋ ਹਜ਼ਾਰ ਬਾਈ ਵਿੱਚ ਸਰਹੱਦੀ ਅਧਿਕਾਰੀਆਂ ਦੁਆਰਾ ਇੱਕ ਲੱਖ ਬਾਰਾਂ ਹਜ਼ਾਰ ਪੰਜ ਸੌ ਛਿਹੱਤਰ ਖੁਰਾਕਾਂ ਜ਼ਬਤ ਕੀਤੀਆਂ ਗਈਆਂ ਸਨ। ਸੀ ਬੀ ਐਸ ਏ ਦੇ ਅੰਕੜਿਆਂ ਅਨੁਸਾਰ ਇਹ ਗਿਣਤੀ ਦੋ ਹਜ਼ਾਰ ਚੌਵੀ ਵਿੱਚ ਤਿੰਨ ਗੁਣਾ ਤੋਂ ਵੱਧ ਕੇ ਚਾਰ ਲੱਖ ਉਣੱਤਰ ਹਜ਼ਾਰ ਨੌ ਸੌ ਛਿਆਨਵੇਂ ਖੁਰਾਕਾਂ ਹੋ ਗਈ ਹੈ। ਸੀ ਬੀ ਐਸ ਏ ਕੁਝ ਓਪੀਓਇਡਜ਼ ਅਤੇ ਹੋਰ ਦਵਾਈਆਂ ਅਤੇ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਰਸਾਇਣਾਂ ਦੀ ਮਾਤਰਾ ਨੂੰ ਮਾਪਦਾ ਹੈ। Royal Military College of Canada ਦੇ ਪ੍ਰੋਫੈਸਰ ਅਤੇ ਸਰਹੱਦੀ ਸੁਰੱਖਿਆ ਦੇ ਮਾਹਰ ਕ੍ਰਿਸਚੀਅਨ ਲਿਊਪ੍ਰੈਕਟ ਨੇ ਕਿਹਾ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਹਥਿਆਰਾਂ ਦੇ ਬਾਜ਼ਾਰ, ਦੁਨੀਆ ਦੇ ਸਭ ਤੋਂ ਵੱਡੇ ਡਰੱਗਜ਼ ਬਾਜ਼ਾਰ ਦੇ ਨੇੜੇ ਰਹਿੰਦੇ ਹਾਂ। ਇਸ ਦੇ ਸਹਿਜ ਅਤੇ ਮਹੱਤਵਪੂਰਨ ਫੈਲਾਅ ਪ੍ਰਭਾਵ ਨੇ। ਲਿਊਪ੍ਰੈਕਟ ਨੇ ਕਿਹਾ ਕਿ ਕੈਨੇਡਾ 'ਚ ਜ਼ਬਤ ਕੀਤੀਆਂ ਗਈਆਂ ਨਸ਼ੀਲੀਆਂ ਦਵਾਈਆਂ ਦੀ ਗਿਣਤੀ ਵਿੱਚ ਵਾਧਾ ਸੰਭਾਵਿਤ ਤੌਰ 'ਤੇ ਘੱਟੋ-ਘੱਟ ਅੰਸ਼ਕ ਤੌਰ 'ਤੇ ਉਤਪਾਦਨ ਦੇ ਤਰੀਕਿਆਂ 'ਚ ਤਬਦੀਲੀ ਕਰਕੇ ਹੋਇਆ ਹੈ। ਲਿਊਪ੍ਰੈਕਟ ਨੇ ਕਿਹਾ ਕਿ ਮਹਾਮਾਰੀ ਅਤੇ ਮਹਾਮਾਰੀ ਤੋਂ ਬਾਅਦ ਦੇ ਸ਼ੁਰੂਆਤੀ ਸਾਲਾਂ ਦੌਰਾਨ ਨਸ਼ੀਲੇ ਪਦਾਰਥਾਂ ਦੇ ਉਤਪਾਦਨ ਦੇ ਪਿੱਛੇ ਅੰਤਰਰਾਸ਼ਟਰੀ ਅਪਰਾਧ ਸਿੰਡੀਕੇਟਸ ਨੇ ਸਖਤ ਕੋਵਿਡ ਸੰਬੰਧਿਤ ਸਰਹੱਦੀ ਉਪਾਵਾਂ ਨੂੰ ਪੂਰਾ ਕਰਨ ਲਈ ਆਪਣੇ ਕੁਝ ਕੰਮ ਮੈਕਸੀਕੋ ਤੋਂ ਅਮਰੀਕਾ ਭੇਜ ਦਿੱਤੇ। ਫਿਰ ਉਹਨਾਂ ਦਵਾਈਆਂ ਨੂੰ ਅਮਰੀਕਾ ਤੋਂ ਕੈਨੇਡਾ ਭੇਜਣਾ ਸੌਖਾ ਹੋ ਗਿਆ। ਉਹਨਾਂ ਕਿਹਾ ਕਿ ਅੰਦਾਜ਼ਨ ਚਾਰ ਲੱਖ ਲੋਕ ਹਰ ਰੋਜ਼ ਸਰਹੱਦ ਪਾਰ ਕਰਦੇ ਨੇ, ਜਿਨ੍ਹਾਂ ਵਿੱਚੋਂ ਕੁਝ ਦੀ ਬਹੁਤ ਘੱਟ ਜਾਂਚ ਹੁੰਦੀ ਹੈ ਤੇ ਵਾਹਨਾਂ ਦਾ ਲਗਾਤਾਰ ਪ੍ਰਵਾਹ ਹੁੰਦਾ ਹੈ ਜੋ ਨਸ਼ਿਆਂ ਨੂੰ ਕੈਨੇਡਾ 'ਚ ਪਹੁੰਚਾ ਸਕਦੇ ਨੇ।
ਅਮਰੀਕੀ ਅਧਿਕਾਰੀਆਂ ਵੱਲੋਂ ਪਿਛਲੇ ਸਾਲ ਉੱਤਰੀ ਸਰਹੱਦ ਤੇ ਸਾਢੇ ਉੱਨੀ ਹਜ਼ਾਰ ਗ੍ਰਾਮ ਫੈਂਟਨਿਲ ਜ਼ਬਤ ਕੀਤੇ ਜਾਣ ਦੀ ਰਿਪੋਰਟ ਦੇ ਨਾਲ ਕੈਨੇਡਾ ਹਜੇ ਵੀ ਅਮਰੀਕਾ 'ਚ ਦਾਖਲ ਹੋਣ ਵਾਲੇ ਨਸ਼ੀਲੇ ਪਦਾਰਥ ਦਾ ਇੱਕ ਮਹੱਤਵਪੂਰਨ ਸਰੋਤ ਨਹੀਂ ਹੈ। ਕੈਨੇਡੀਅਨ ਸਰਕਾਰ ਦੇ ਅੰਕੜਿਆਂ ਅਨੁਸਾਰ ਅਮਰੀਕਾ 'ਚ ਜ਼ਬਤ ਕੀਤੇ ਗਏ ਸਾਰੇ ਫੈਂਟਨਿਲ ਦਾ ਇੱਕ ਫੀਸਦੀ ਤੋਂ ਵੀ ਘੱਟ ਕੈਨੇਡਾ ਤੋਂ ਆਉਂਦਾ ਹੈ। ਫਿਰ ਵੀ ਸਾਬਕਾ ਆਰਸੀਐਮਪੀ ਡਿਪਟੀ ਕਮਿਸ਼ਨਰ ਕੈਵਿਨ ਬੋਸੋ ਨੂੰ ਮੰਗਲਵਾਰ ਨੂੰ ਕੈਨੇਡਾ ਦਾ ਫੈਂਟਨਲ ਜ਼ਾਰ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੂੰ ਟਰੰਪ ਨੂੰ ਕਾਰਵਾਈ ਕਰਨ ਲਈ ਕੈਨੇਡਾ ਦੇ ਯਤਨਾਂ ਦੇ ਹਿੱਸੇ ਵਜੋਂ ਫੈਂਟਨਿਲ ਦੇ ਉਤਪਾਦਨ ਅਤੇ ਉਸ ਘਾਤਕ ਦਵਾਈ ਦੀ ਵੰਡ ਨੂੰ ਰੋਕਣ ਦਾ ਕੰਮ ਸੌਂਪਿਆ ਗਿਆ ਹੈ। ਅਮਰੀਕਾ ਨਸ਼ਿਆਂ ਦਾ ਇੱਕ ਮਹੱਤਵਪੂਰਨ ਸਪਲਾਇਰ ਹੈ ਜੋ ਘੱਟ ਘਾਤਕ ਹੋ ਸਕਦੇ ਨੇ, ਪਰ ਫਿਰ ਵੀ ਵੱਡੀਆਂ ਸਮਾਜਿਕ ਸਮੱਸਿਆਵਾਂ ਦਾ ਕਾਰਨ ਬਣਦੇ ਨੇ। ਫੜੇ ਗਏ ਨਸ਼ੀਲੇ ਪਦਾਰਥਾਂ ਦੇ ਭਾਰ ਨੂੰ ਵੇਖਦਿਆਂ ਹੋਇਆਂ ਸੀ ਬੀ ਐਸ ਏ ਅਤੇ U S customs and protection ਦੇ ਅੰਕੜਿਆਂ ਦੀ ਤੁਲਨਾ ਕਰਨ ਤੋਂ ਪਹਿਲਾਂ ਪਤਾ ਲੱਗਦਾ ਹੈ ਕਿ ਪਿਛਲੇ ਸਾਲ ਉਣੰਜਵੇਂ ਪੈਰਲਲ ਦੇ ਕੈਨੇਡੀਅਨ ਪਾਸੇ ਅਸਲ ਵਿੱਚ ਅਮਰੀਕੀ ਅਧਿਕਾਰੀਆਂ ਦੁਆਰਾ ਉਹਨਾਂ ਦੀ ਉੱਤਰੀ ਸਰਹੱਦ ਤੇ ਫੜੇ ਗਏ ਨਸ਼ੀਲੇ ਪਦਾਰਥਾਂ ਨਾਲੋਂ ਜ਼ਿਆਦਾ ਮਾਤਰਾ 'ਚ ਜ਼ਬਤ ਕੀਤਾ ਗਿਆ ਸੀ। ਸੀ ਬੀ ਪੀ ਅਤੇ ਸੀ ਬੀ ਐਸ ਏ ਡਾਟਾ ਦੀ ਮੀਡੀਆ ਏਜੰਸੀ ਸਮੀਖਿਆ ਦੇ ਅਨੁਸਾਰ ਸੀ ਬੀ ਪੀ ਨੇ ਦੋ ਹਜ਼ਾਰ ਚੌਵੀ ਵਿੱਚ ਉੱਤਰੀ ਸਰਹੱਦ ਤੇ ਬਵੰਜਾ ਸੌ ਸੱਠ ਕਿਲੋਗ੍ਰਾਮ ਨਸ਼ੀਲੇ ਪਦਾਰਥ ਜ਼ਬਤ ਕੀਤੇ, ਜਿਸ 'ਚੋਂ ਬਹੁਤ ਸਾਰੀ ਭੰਗ ਸੀ। ਉਸ ਸਾਲ ਅਮਰੀਕਾ ਤੋਂ ਆ ਰਹੇ ਤਿਰਾਸੀ ਸੌ ਕਿਲੋਗ੍ਰਾਮ ਕੈਨੇਡੀਅਨ ਅਧਿਕਾਰੀਆਂ ਦੇ ਫੜੇ ਜਾਣ ਦੇ ਮੁਕਾਬਲੇ ਇਸ ਦੀ ਮਾਤਰਾ ਬਹੁਤ ਜ਼ਿਆਦਾ ਸੀ। ਜ਼ਿਕਰ ਖਾਸ ਹੈ ਕਿ ਪਿਛਲੇ ਦੋ ਸਾਲਾਂ 'ਚ ਅਮਰੀਕੀਆਂ ਦੁਆਰਾ ਫੜੀਆਂ ਗਈਆਂ ਦੱਖਣ ਪੱਛਮੀ ਦਵਾਈਆਂ ਦੇ ਭਾਰ 'ਚ ਇੱਕ ਮਹੱਤਵਪੂਰਨ ਗਿਰਾਵਟ ਆਈ ਹੈ। ਪਿਛਲੇ ਸਾਲ ਜ਼ਬਤ ਕੀਤਾ ਗਿਆ ਬਵੰਜਾ ਸੌ ਸੱਠ ਕਿਲੋਗ੍ਰਾਮ ਦੋ ਹਜ਼ਾਰ ਬਾਈ 'ਚ ਸਤਾਈ ਹਜ਼ਾਰ ਦੋ ਸੌ ਸੱਠ ਕਿਲੋਗ੍ਰਾਮ ਤੇ ਦੋ ਹਜ਼ਾਰ ਤੇਈ 'ਚ ਪੱਚੀ ਹਜ਼ਾਰ ਕਿਲੋਗ੍ਰਾਮ ਤੋਂ ਘੱਟ ਹੈ। Toronto 'ਚ ਇੱਕ ਨਿਊਜ਼ ਕਾਨਫਰੰਸ ਕਰਦਿਆਂ ਹੋਇਆਂ ਐਨਡੀਪੀ ਨੇਤਾ jagmeet singh ਨੇ ਸੰਘੀ ਸਰਕਾਰ ਦੀ gst ਟੈਕਸ ਛੁੱਟੀ ਦੇ ਅੰਤ ਬਾਰੇ ਚਰਚਾ ਕੀਤੀ। ਅਸਥਾਈ ਟੈਕਸ ਬ੍ਰੇਕ ਨੇ ਚੌਦਾਂ ਦਸੰਬਰ ਤੋਂ ਪੰਦਰਾਂ ਫਰਵਰੀ ਤੱਕ ਕੁਝ ਘਰੇਲੂ ਵਸਤੂਆਂ ਤੇ gst ਹਟਾ ਦਿੱਤਾ ਸੀ। ਐਨਡੀਪੀ ਨੇਤਾ ਕੈਨੇਡੀਅਨਾਂ ਲਈ ਲਾਗਤਾਂ ਘਟਾਉਣ ਲਈ ਆਪਣੀ ਪਾਰਟੀ ਦੀ ਪ੍ਰਸਤਾਵਿਤ ਯੋਜਨਾ ਦੀ ਰੂਪਰੇਖਾ ਪੇਸ਼ ਕਰ ਰਹੇ ਨੇ। ਫੈਡਰਲ ਸਰਕਾਰ ਦੀ gst ਛੋਟ ਐਤਵਾਰ ਨੂੰ ਖਤਮ ਹੋ ਜਾਵੇਗੀ। ਗਰੋਸਰੀਜ਼ ਤੇ ਕੁਝ ਹੋਰ ਜ਼ਰੂਰੀ ਚੀਜ਼ਾਂ ਤੇ ਦੋ ਮਹੀਨੇ ਦੀ ਟੈਕਸ ਛੋਟ ਜੀਵਨ ਦੀ ਲਾਗਤ ਨੂੰ ਘਟਾਉਣ ਦੇ ਯਤਨ ਵਜੋਂ ਪੇਸ਼ ਕੀਤੀ ਗਈ ਸੀ। ਇੱਕ ਫੈਸਲਾ ਲਿਆ ਗਿਆ ਸੀ ਟਰੂਡੋ ਸਰਕਾਰ ਦੇ ਵੱਲੋਂ, ਪਰ ਸੁਹਰਾਬ ਸੰਧੂ ਦੀ ਰਿਪੋਰਟ ਅਨੁਸਾਰ ਕੁਝ ਲੋਕ ਕਹਿੰਦੇ ਨੇ ਕਿ ਇਹ ਟੈਕਸ ਛੋਟ ਜ਼ਿਆਦਾ ਸਮੇਂ ਤੱਕ ਨਹੀਂ ਰਹੀ ਤਾਂ ਅਤੇ ਗਾਹਕਾਂ ਅਤੇ ਵਪਾਰੀਆਂ ਨੂੰ ਇਸ ਦਾ ਕੋਈ ਅਰਥਪੂਰਨ ਫਾਇਦਾ ਨਹੀਂ ਮਿਲ ਸਕਿਆ।
This weekend, the G S T holiday will end. So you're gonna end up paying more for the things that you need. So more for diapers, more for children's clothing, more for grab-and-go food at the groceries. I think that is wrong. I think it's wrong that you're gonna have to pay more for things, particularly in the current context. We've got the threat of a trade war. We got tariffs from Donald Trump. People are worried that they might lose their job. They're worried that prices are gonna go up at a time when they're already so high. I think it's wrong that the government is choosing to do this now. But I think it's particularly wrong if you look at the choices this government's making. They're choosing to stop giving people a break, to stop giving you and your families a break, but they're choosing to flip-flop on capital gains to give millionaires a break. Those earning over a million dollars, they want to give them a break. I think that is absolutely wrong.
Mark Carney said that giving a G S T break to working people is a bad idea, but he thinks it's a good idea to flip-flop on the capital gains and give more money to millionaires. I think that's absolutely the wrong thing to do. What a New Democrat government would do, what we would do together, we would give you a break. I'm proposing that a New Democrat government would permanently remove the G S T off of essentials. Essentials like your home heating bill, like your cellular and internet bills, giving you a break on the things that you need, like your grocery, grab-and-go groceries, uh, diapers, children's clothing. Working folks, everyday people need a break, not millionaires. With New Democrats, we're gonna give you a break. With Mark Carney and the Liberals, they wanna give millionaires a break. I think that's wrong. Standing is, uh, Mark Carney is gonna call an early election. So we're preparing for that. We're, we're getting ready for that. Uh, we've nominated a hundred forty candidates, uh, already, uh, more to come. And so we'll be ready to fight this election. This election is gonna be an important choice. And so I wanna remind folks, the Liberals have had nine years. What has happened in those nine years since the Liberals have been in power? Well, your cost of homes went up, cost of groceries went up. Things are worse now. Ask yourself, are you better now after nine years of Liberals, or are you worse off? Canadians are gonna say they're worse off. Changing the leader doesn't change the fact that they had nine years to make your life better and they made it worse. And now what about the Conservatives? Well, Pierre Poilievre is proposing to do things that are gonna make your life worse. He said that he wants to cut childcare. That's gonna cost families at a minimum eight thousand dollars a year if he cuts childcare. He wants to cut the child benefit. That's another six hundred dollars a month for working families, for everyday folks. He wants to cut the dental care program for seniors. Seniors who barely just got the dignity of getting their teeth fixed. Over one point five million people have been able to get their teeth fixed with the New Democrat dental plan. He wants to cut that. He doesn't think people deserve that. That's gonna cost people. He wants to propose cuts that will hurt people, that will cost people. He's voted against these things, and he's going to put in place cuts that are gonna hurt you. And what do we wanna do? We wanna defend those things that people need, invest in our healthcare, take better care of people, and lower your bills. Take on the corporate greed that's driving up the cost of your groceries. Bring down the cost of housing so people can afford a home. I think the choice is clear in this next election. The Democrats have your back.
ਇੱਕ ਨਵੀਂ ਰਿਪੋਰਟ ਕਹਿ ਰਹੀ ਹੈ ਕਿ ਓਨਟਾਰੀਓ 'ਚ ਬੇਘਰਿਆਂ ਤੇ ਖਰਚ ਠੱਪ ਨੇ, ਜਦਕਿ ਸਮੱਸਿਆ ਵਿਗੜਦੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਰਿਹਾਇਸ਼ ਆਸਰਾ ਸਹਾਰਾ ਬਣਾਉਣ ਦੀਆਂ ਯੋਜਨਾਵਾਂ ਪੇਸ਼ ਕਰ ਰਹੀਆਂ ਨੇ, ਕਿਉਂਕਿ ਓਨਟਾਰੀਓ ਦੇ ਵਿੱਚ ਚੁਣਾਵ ਹੁਣ ਸਿਰ ਤੇ ਆ ਗਏ ਨੇ। ਓਨਟਾਰੀਓ 'ਚ ਬੇਘਰਿਆਂ ਬਾਰੇ ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਮੱਸਿਆ ਹੋਰ ਵੀ ਵਿਗੜਦੀ ਜਾ ਰਹੀ ਹੈ, ਜਦਕਿ ਇਸ ਨੂੰ ਹੱਲ ਕਰਨ ਲਈ ਖਰਚ ਠੱਪ ਹੋ ਗਿਆ ਹੈ, ਕਿਉਂਕਿ ਸੂਬੇ ਦੀਆਂ ਰਾਜਨੀਤਿਕ ਪਾਰਟੀਆਂ ਚੋਣ ਪ੍ਰਚਾਰ ਦੌਰਾਨ ਵੱਖੋ ਵੱਖਰੇ ਹੱਲ ਪੇਸ਼ ਕਰ ਰਹੀਆਂ ਨੇ।
ਇਹ ਨਵਾਂ ਅੰਕੜਾ ਗਰੀਬੀ ਘਟਾਉਣ ਲਈ ਵਚਨਬੱਧ ਫਾਊਂਡੇਸ਼ਨ ਮੈਟਰੀ ਤੋਂ ਆਇਆ ਹੈ, ਜਿਸ ਨੇ ਬੇਘਰਿਆਂ ਤੇ ਜਨਤਕ ਤੌਰ ਤੇ ਉਪਲਬਧ ਖਰਚ ਦੇ ਅੰਕੜਿਆਂ ਨੂੰ ਵੇਖਿਆ ਹੈ ਅਤੇ ਉਹਨਾਂ ਦੀ ਤੁਲਨਾ ਓਨਟਾਰੀਓ 'ਚ ਬੇਘਰੇ ਲੋਕਾਂ ਦੀ ਵੱਧ ਰਹੀ ਗਿਣਤੀ ਬਾਰੇ ਹਾਲ ਹੀ ਦੇ ਵਿੱਚ ਜਾਰੀ ਕੀਤੀਆਂ ਰਿਪੋਰਟਾਂ ਨਾਲ ਕੀਤੀ। ਮੈਟਰੀ ਦੇ ਸਿਸਟਮ ਚੇਂਜ ਦੇ ਡਾਇਰੈਕਟਰ ਅਲੈਕਸੀ ਵਾਈਟ ਨੇ ਕਿਹਾ ਹੈ ਕਿ ਪਿਛਲੇ ਦਹਾਕੇ ਦੌਰਾਨ ਘੱਟ ਆਮਦਨ ਵਾਲੇ ਘਰਾਂ ਅਤੇ ਬੇਘਰਿਆਂ ਤੇ ਸਰਕਾਰੀ ਖਰਚ ਵੱਡੇ ਪੱਧਰ ਤੇ ਬਦਲਿਆ ਨਹੀਂ ਗਿਆ ਹੈ, ਭਾਵੇਂ ਮੁਦਰਾ ਸਫੀਤੀ ਲਈ ਐਡਜਸਟ ਕੀਤਾ ਗਿਆ ਹੋਵੇ। ਵਾਈਟ ਨੇ ਕਿਹਾ ਹੈ ਕਿ ਖਰਚ ਅਸਲ ਡਾਲਰਾਂ 'ਚ ਰੁਕ ਗਿਆ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ ਜਦੋਂ ਮੁਦਰਾ ਸਫੀਤੀ ਲਈ ਐਡਜਸਟ ਕੀਤਾ ਗਿਆ ਤਾਂ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਚੌਦਾਂ 'ਚ ਖਰਚ ਲਗਭਗ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਸੀ ਤੇ ਦੋ ਹਜ਼ਾਰ ਚੌਵੀ ਪੱਚੀ 'ਚ ਇੱਕ ਦਸ਼ਮਲਵ ਪੰਜ ਬਿਲੀਅਨ ਡਾਲਰ ਤੋਂ ਘੱਟ ਹੋਣ ਦਾ ਅਨੁਮਾਨ ਹੈ। ਮਹੱਤਵਪੂਰਨ ਅਪਵਾਦ ਮਹਾਮਾਰੀ ਦੇ ਪਹਿਲੇ ਸਾਲ ਦੌਰਾਨ ਖਰਚ ਸੀ, ਜੋ ਕਿ ਦੋ ਹਜ਼ਾਰ ਵੀਹ ਤੋਂ ਇੱਕੀ ਵਿੱਚ ਦੋ ਬਿਲੀਅਨ ਡਾਲਰ ਤੋਂ ਵੱਧ ਹੋ ਗਿਆ। ਵਾਈਟ ਦਾ ਕਹਿਣਾ ਹੈ ਕਿ ਮੈਟਰੀ ਨੇ ਸੂਬਾਈ ਚੋਣਾਂ ਦੌਰਾਨ ਅੰਕੜਿਆਂ ਨੂੰ ਘਟਾ ਦਿੱਤਾ ਸੀ ਤਾਂ ਜੋ ਵਿਗੜਦੀ ਸਮੱਸਿਆ ਤੇ ਹੋਰ ਬਹਿਸ ਪੈਦਾ ਹੋ ਸਕੇ। ਉਨ੍ਹਾਂ ਕਿਹਾ ਹੈ ਕਿ ਜੋ ਵੀ ਅਗਲੀ ਸੂਬਾਈ ਸਰਕਾਰ ਬਣਾਉਂਦਾ ਹੈ, ਉਸ ਨੂੰ ਅਗਲੇ ਦਹਾਕੇ ਦੌਰਾਨ ਸਹਾਇਕ ਅਤੇ ਡੂੰਘੀਆਂ ਕਿਫਾਇਤੀ ਰਿਹਾਇਸ਼ੀ ਇਕਾਈਆਂ ਦੀ ਗਿਣਤੀ ਨੂੰ ਨਾਟਕੀ ਢੰਗ ਨਾਲ ਵਧਾਉਣ ਲਈ ਗਿਆਰਾਂ ਬਿਲੀਅਨ ਡਾਲਰ ਖਰਚ ਕਰਨੇ ਚਾਹੀਦੇ ਨੇ। ਮੈਟਰੀ ਦਾ ਕਹਿਣਾ ਹੈ ਕਿ ਇਸ ਦੀ ਰਿਪੋਰਟ ਸੂਬੇ ਦੇ ਆਪਣੇ ਵਿੱਤੀ ਡਾਟਾ, ਓਨਟਾਰੀਓ ਦੇ ਵਿੱਤੀ ਨਿਗਰਾਨੀ ਦਫ਼ਤਰ ਦੁਆਰਾ ਵਿਸ਼ਲੇਸ਼ਣ ਅਤੇ Association of Municipalities of Ontario ਦੁਆਰਾ ਜਾਰੀ ਕੀਤੀ ਗਈ ਬੇਘਰਤਾ ਬਾਰੇ ਇੱਕ ਤਾਜ਼ਾ ਰਿਪੋਰਟ ਦੀ ਵਰਤੋਂ ਕਰਕੇ ਤਿਆਰ ਕੀਤੀ ਗਈ ਹੈ। ਉਸ ਏ ਐਮ ਓ ਅਧਿਐਨ 'ਚ ਪਾਇਆ ਗਿਆ ਹੈ ਕਿ ਪਿਛਲੇ ਸਾਲ ਓਨਟਾਰੀਓ 'ਚ ਇਕਿਆਸੀ ਹਜ਼ਾਰ ਤੋਂ ਵੱਧ ਲੋਕ ਬੇਘਰ ਸਨ, ਜੋ ਕਿ ਦੋ ਸਾਲਾਂ 'ਚ ਪੱਚੀ ਫੀਸਦੀ ਵੱਧ ਨੇ। ਏ ਐਮ ਓ, ਜੋ ਕਿ ਸੂਬੇ ਭਰ ਦੀਆਂ ਚਾਰ ਸੌ ਚੁਤਾਲੀ ਨਗਰਪਾਲਿਕਾਵਾਂ ਦੀ ਨੁਮਾਇੰਦਗੀ ਕਰਦਾ ਹੈ, ਉਸਨੇ ਚੋਣ ਸਮੇਂ ਦੌਰਾਨ ਇਸ ਮੁੱਦੇ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਪਿਛਲੇ ਮਹੀਨੇ ਕਿਹਾ ਸੀ ਕਿ ਸੰਕਟ ਨਾਲ ਨਜਿੱਠਣ ਲਈ ਇੱਕ ਵੱਖਰੀ ਪਹੁੰਚ ਦੀ ਲੋੜ ਹੈ। ਅਸਥਾਈ ਉਪਾਵਾਂ ਨਾਲੋਂ ਰਿਹਾਇਸ਼ੀ ਹੱਲਾਂ ਨੂੰ ਤਰਜੀਹ ਦਿੰਦਿਆਂ ਹੋਇਆਂ ਇਹ ਗੱਲ ਆਖੀ ਗਈ ਸੀ। ਵਾਈਟ ਦਾ ਕਹਿਣਾ ਹੈ ਕਿ ਅਗਲੇ ਦਹਾਕੇ ਦੌਰਾਨ ਲੋੜੀਂਦੇ ਗਿਆਰਾਂ ਬਿਲੀਅਨ ਡਾਲਰ ਦਾ ਜ਼ਿਆਦਾਤਰ ਹਿੱਸਾ ਕਿਫਾਇਤੀ ਅਤੇ ਸਹਾਇਕ ਰਿਹਾਇਸ਼ ਬਣਾਉਣ ਲਈ ਵਰਤਿਆ ਜਾਣਾ ਚਾਹੀਦਾ ਹੈ। ਸੂਬੇ ਨੂੰ ਮਾਰਕੀਟ ਘਰ ਬਣਾਉਣ ਲਈ ਨਿੱਜੀ ਖੇਤਰ ਤੇ ਨਿਰਭਰ ਨਹੀਂ ਕਰਨਾ ਚਾਹੀਦਾ। ਉਮੀਦ ਹੈ ਕਿ ਇਹ ਵਧੇਰੇ ਕਿਫਾਇਤੀ ਰਿਹਾਇਸ਼ ਲਈ ਜਗ੍ਹਾ ਖਾਲੀ ਕਰੇਗਾ। ਓਨਟਾਰੀਓ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦਾ ਕਹਿਣਾ ਹੈ ਕਿ ਉਹ ਅਗਲੇ ਤਿੰਨ ਸਾਲਾਂ 'ਚ ਕਿਫਾਇਤੀ ਰਿਹਾਇਸ਼, ਬੇਘਰੇਪਨ ਵਿਰੋਧੀ ਅਤੇ ਐਮਰਜੈਂਸੀ ਆਸਰਾ ਸਹਾਇਤਾ ਤੇ ਤਿੰਨ ਬਿਲੀਅਨ ਡਾਲਰ ਖਰਚ ਕਰੇਗੀ। ਪੀਸੀ ਲੀਡਰ ਡਗ ਫੋਰਡ ਨੇ ਇਸ ਮੁੱਦੇ ਤੇ ਆਪਣੀ ਸਰਕਾਰ ਦੇ ਰਿਕਾਰਡ ਦਾ ਬਚਾਅ ਕੀਤਾ ਹੈ, ਜਿਸ 'ਚ ਦਸੰਬਰ ਵਿੱਚ ਕੈਂਪਾਂ ਨੂੰ ਸਾਫ਼ ਕਰਨ ਅਤੇ ਕਮਿਊਨਿਟੀ ਪਾਰਕ ਥਾਵਾਂ ਤੇ ਲਾਗੂ ਕਰਨ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਚੁਤਾਲੀ ਮਿਲੀਅਨ ਡਾਲਰ ਦਾ ਐਲਾਨ ਵੀ ਸ਼ਾਮਿਲ ਹੈ। ਸਾਰੀਆਂ ਵਿਰੋਧੀ ਪਾਰਟੀਆਂ ਫੋਰਡ ਦੀ ਕੈਂਪਾਂ ਤੇ ਕਾਰਵਾਈ ਕਰਨ ਦੀ ਯੋਜਨਾ ਦੀ ਆਲੋਚਨਾ ਕਰ ਰਹੀਆਂ ਨੇ। ਉਹਨਾਂ ਨੇ ਉਸ ਤੇ ਬੇਘਰੇਪਨ ਨੂੰ ਅਪਰਾਧ ਬਣਾਉਣ ਅਤੇ ਨਸ਼ਿਆਂ ਦੇ ਇਲਾਜ ਦੀ ਕੋਈ ਯੋਜਨਾ ਨਾ ਹੋਣ ਦਾ ਦੋਸ਼ ਲਗਾਇਆ ਹੈ। ਐਨਡੀਪੀ ਆਗੂ ਮੈਰੀ ਸਟਾਈਲਸ ਨੇ ਬੇਘਰੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਪਲੇਟਫਾਰਮ ਪਲਾਨ ਦਾ ਐਲਾਨ ਕੀਤਾ। ਪਾਰਟੀ ਦਾ ਕਹਿਣਾ ਹੈ ਕਿ ਉਹ ਸੱਠ ਹਜ਼ਾਰ ਨਵੇਂ ਸਹਾਇਕ ਰਿਹਾਇਸ਼ੀ ਯੂਨਿਟ ਬਣਾਏਗੀ, ਨਗਰਪਾਲਿਕਾਵਾਂ ਤੋਂ ਸਾਰੇ ਆਸਰਾ ਖਰਚੇ ਸੂਬੇ 'ਚ ਜਮ੍ਹਾਂ ਕਰਾਏਗੀ ਤੇ ਹੋਰ ਰਿਹਾਇਸ਼ੀ ਲਾਭ ਪ੍ਰਦਾਨ ਕਰੇਗੀ, ਜੋ ਲੋਕਾਂ ਨੂੰ ਆਸਰਾ ਘਰਾਂ ਤੋਂ ਬਾਹਰ ਨਿਕਲਣ ਅਤੇ ਘਰਾਂ 'ਚ ਜਾਣ ਵਿੱਚ ਮਦਦ ਕਰਨਗੇ। ਗ੍ਰੀਨ ਪਾਰਟੀ ਦੇ ਨੇਤਾ ਮਾਈਕ ਸ਼੍ਰੇਨਰ ਨੇ ਤਿੰਨ ਲੱਖ ਦਸ ਹਜ਼ਾਰ ਕਿਫਾਇਤੀ ਘਰ ਬਣਾਉਣ ਦਾ ਵਾਅਦਾ ਕੀਤਾ ਹੈ, ਜਿਸ 'ਚ ਸੱਠ ਹਜ਼ਾਰ ਸਥਾਈ ਸਹਾਇਕ ਘਰ ਵੀ ਸ਼ਾਮਿਲ ਨੇ।
ਪਾਰਟੀ ਦਾ ਕਹਿਣਾ ਹੈ ਕਿ ਇਸ ਨਾਲ ਟੈਕਸ ਦਾਤਾਵਾਂ ਨੂੰ ਚਾਰ ਸਾਲਾਂ 'ਚ ਦੋ ਦਸ਼ਮਲਵ ਪੰਝੱਤਰ ਬਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ। ਆਟਵਾ ਬਰਫੀਲੇ ਤੂਫਾਨ ਦੌਰਾਨ ਪਾਰਕਿੰਗ ਪਾਬੰਦੀ ਦੀ ਉਲੰਘਣਾ ਕਰਨ ਲਈ ਲਗਭਗ ਤਿੰਨ ਹਜ਼ਾਰ Drivers ਨੂੰ ਟਿਕਟਾਂ ਦੇ ਚੁੱਕਾ ਹੈ। ਪਾਰਕਿੰਗ ਤੇ ਪਾਬੰਦੀ ਵੀਰਵਾਰ ਤੇ ਸ਼ੁੱਕਰਵਾਰ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਲਾਗੂ ਸੀ। ਇਸ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਟਿਕਟਾਂ ਜਾਰੀ ਕੀਤੀਆਂ ਗਈਆਂ, ਉਹਨਾਂ Drivers ਨੂੰ ਜਿਨ੍ਹਾਂ ਨੇ ਸੜਕਾਂ ਦੇ ਉੱਤੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀ। ਆਟਵਾ ਸ਼ਹਿਰ ਨੇ ਵੀਰਵਾਰ ਨੂੰ ਸਰਦੀਆਂ ਦੇ ਮੌਸਮ 'ਚ ਪਾਰਕਿੰਗ ਪਾਬੰਦੀ ਦੀ ਉਲੰਘਣਾ ਕਰਨ ਲਈ ਲਗਭਗ ਤਿੰਨ ਹਜ਼ਾਰ ਟਿਕਟਾਂ ਜਾਰੀ ਕੀਤੀਆਂ। ਆਟਵਾ 'ਚ ਤੀਹ ਸੈਂਟੀਮੀਟਰ ਤੋਂ ਵੱਧ ਬਰਫ਼ ਡਿੱਗਣ ਵਾਲੇ ਬਰਫੀਲੇ ਤੂਫਾਨ ਤੋਂ ਬਾਅਦ ਅਮਲੇ ਨੇ ਸੜਕਾਂ ਸਾਫ਼ ਕੀਤੀਆਂ ਨੇ। ਸ਼ਹਿਰ ਦੇ ਉਪ ਨਿਯਮ ਅਤੇ ਰੈਗੂਲੇਟਰੀ ਸੇਵਾਵਾਂ ਦੇ ਨਿਰਦੇਸ਼ਕ ਰੋਜਰ ਚੈਪਮੈਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਵੀਰਵਾਰ ਨੂੰ ਕੁੱਲ ਉਨੱਤੀ ਸੌ ਪੰਜਾਹ ਟਿਕਟਾਂ ਜਾਰੀ ਕੀਤੀਆਂ ਗਈਆਂ। ਸ਼ਹਿਰ ਦੀ ਵੈਬਸਾਈਟ ਦੱਸਦੀ ਹੈ ਕਿ ਬਰਫ਼ ਹਟਾਉਣ 'ਚ ਰੁਕਾਵਟ ਪਾਉਣ ਵਾਲੇ ਤਰੀਕੇ ਨਾਲ ਪਾਰਕਿੰਗ ਲਈ ਟਿਕਟਾਂ ਦੀ ਕੀਮਤ ਇੱਕ ਸੌ ਪੱਚੀ ਡਾਲਰ ਹੈ, ਜਿਸ ਵਿੱਚ ਇੱਕ ਸੌ ਪੰਜ ਡਾਲਰ ਦੇ ਸ਼ੁਰੂਆਤੀ ਭੁਗਤਾਨ ਆਪਸ਼ਨਸ ਦੇ ਨਾਲ ਇਹ ਆਪਸ਼ਨ ਰੱਖੀ ਗਈ ਹੈ। ਚੈਪਮੈਨ ਨੇ ਕਿਹਾ ਕਿ ਇਹ ਪਾਬੰਦੀਆਂ ਜ਼ਰੂਰੀ ਸੇਵਾਵਾਂ ਲਈ ਸੜਕਾਂ ਨੂੰ ਸਾਫ਼ ਰੱਖਣ ਲਈ ਜ਼ਰੂਰੀ ਨੇ, ਜਿਸ 'ਚ ਬਰਫ਼ ਹਟਾਉਣਾ, ਗਲੀਆਂ ਦੀ ਸਫਾਈ ਤੇ ਐਮਰਜੈਂਸੀ ਵਾਹਨ ਪਹੁੰਚ ਸ਼ਾਮਿਲ ਹੈ। ਉਹਨਾਂ ਲਿਖਿਆ ਹੈ ਕਿ ਨਿਵਾਸੀਆਂ ਤੇ ਸੈਲਾਨੀਆਂ ਦੀ ਸੁਰੱਖਿਆ ਸ਼ਹਿਰ ਦੀ ਤਰਜੀਹ ਹੈ ਅਤੇ ਅਸੀਂ ਸਰਦੀਆਂ ਦੀ ਪਾਰਕਿੰਗ ਪਾਬੰਦੀ ਲਾਗੂ ਹੋਣ ਤੇ ਸਾਰਿਆਂ ਦੇ ਸਹਿਯੋਗ ਲਈ ਧੰਨਵਾਦ ਕਰਦੇ ਹਾਂ। ਬੁੱਧਵਾਰ ਨੂੰ ਪਾਰਕਿੰਗ ਪਾਬੰਦੀ ਦਾ ਐਲਾਨ ਕੀਤਾ ਗਿਆ ਸੀ ਤੇ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਲਾਗੂ ਕੀਤਾ ਗਿਆ। ਸਰਦੀਆਂ ਦੇ ਮੌਸਮ 'ਚ ਪਾਰਕਿੰਗ ਪਾਬੰਦੀ ਦੌਰਾਨ ਕੋਈ ਵੀ ਵਾਹਨ ਜਿਸ ਕੋਲ ਪਾਰਕਿੰਗ ਪਰਮਿਟ ਨਹੀਂ ਹੈ, ਉਹ ਸੜਕ ਤੇ ਖੜ੍ਹਾ ਰਹਿੰਦਾ ਹੈ ਤਾਂ ਉਸ ਨੂੰ ਟਿਕਟ ਪ੍ਰਾਪਤ ਕਰਨ ਦੇ ਅਧੀਨ ਮੰਨਿਆ ਜਾਂਦਾ ਹੈ। ਕੁਝ ਲੋਕਾਂ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪਾਬੰਦੀ ਬਾਰੇ ਪਤਾ ਹੀ ਨਹੀਂ ਸੀ। ਫਿਲ ਐਮਨ, ਜੋ ਕਿ ਬਰਵਾਰਡ ਮਾਰਕੀਟ ਦੇ ਵਿੱਚ ਗੋਰਡਨ ਹੈਰੀਸਨ ਲੈਂਡਸਕੇਪ ਗੈਲਰੀ ਦੇ ਮਾਲਕ ਨੇ, ਉਹਨਾਂ ਕਿਹਾ ਕਿ ਉਹਨਾਂ ਨੂੰ ਤੇ ਉਹਨਾਂ ਦੇ ਦੋ ਗਾਹਕਾਂ ਨੂੰ ਸ਼ੁੱਕਰਵਾਰ ਨੂੰ ਪਾਰਕਿੰਗ ਪਾਬੰਦੀ ਦੀ ਉਲੰਘਣਾ ਕਰਨ ਲਈ ਟਿਕਟ ਦਿੱਤੀ ਗਈ ਸੀ। ਉਹ ਪਾਰਕਿੰਗ ਟਿਕਟਾਂ ਤੋਂ ਇੰਨੇ ਨਿਰਾਸ਼ ਸੀ ਕਿ ਉਹਨਾਂ ਨੇ ਦਿਨ ਲਈ ਆਪਣਾ ਸਟੋਰ ਜਲਦੀ ਬੰਦ ਕਰ ਦਿੱਤਾ। ਉਹਨਾਂ ਕਿਹਾ ਕਿ ਮੈਨੂੰ ਪਤਾ ਹੈ ਕਿ ਸਾਡੇ ਕੋਲ ਬਹੁਤ ਬੁਰਾ ਤੂਫਾਨ ਆਇਆ ਹੈ, ਪਰ ਆਮ ਸਮਝ ਤੇ ਨਿਰਣੇ ਵਰਗੀ ਚੀਜ਼ ਹੈ ਤੇ ਜੇਕਰ ਕੋਈ ਸੰਕੇਤ ਨਹੀਂ ਹਨ ਤਾਂ ਤੁਸੀਂ ਇਸ ਤਰ੍ਹਾਂ ਪਾਰਕ ਕਰ ਸਕਦੇ ਹੋ ਜਿਵੇਂ ਤੁਸੀਂ ਆਮ ਤੌਰ ਤੇ ਬਿਨਾਂ ਬਰਫ਼ ਦੇ ਬੈਂਕਾਂ ਦੇ ਪਾਰਕ ਕਰਦੇ ਹੋ, ਕਿਉਂਕਿ ਉਹ ਹਟਾ ਦਿੱਤੇ ਗਏ ਨੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਇੱਥੇ ਪਾਰਕ ਕਰਨਾ ਸੁਰੱਖਿਅਤ ਹੈ। ਅਲਬਰਟਾ ਵਿਸਟਾ ਕਾਉਂਟੀ ਮਾਰਟੀ ਕਾਰ ਨੇ ਕਿਹਾ ਹੈ ਕਿ ਉਸਨੇ ਕੁਝ ਨਿਵਾਸੀਆਂ ਤੋਂ ਸੁਣਿਆ ਹੈ ਕਿ ਜੋ ਟਿਕਟਾਂ ਪ੍ਰਾਪਤ ਕਰਨ ਤੋਂ ਨਿਰਾਸ਼ ਨੇ ਤੇ ਨਾਲ ਹੀ ਦੂਜਿਆਂ ਤੋਂ ਵੀ ਜਿਨ੍ਹਾਂ ਨੇ ਕਿਹਾ ਕਿ ਟਿਕਟਾਂ ਕਾਫੀ ਦੂਰ ਨਹੀਂ ਜਾਂਦੀਆਂ ਅਤੇ ਹੁਣ ਉਹ ਸੜਕ ਤੇ ਨੈਵੀਗੇਟ ਨਹੀਂ ਕਰ ਸਕਦੇ। ਉਹ ਮਹਿਸੂਸ ਨਹੀਂ ਕਰਦੇ ਕਿ ਇਹ ਸੁਰੱਖਿਅਤ ਹੈ ਅਤੇ ਉਹ ਇਹਨਾਂ ਵਾਹਨਾਂ ਨੂੰ ਸਿਰਫ ਟਿਕਟਾਂ ਨਾਲ ਨਹੀਂ ਸਗੋਂ ਟੋ ਕੀਤੇ ਹੋਏ ਵੇਖਣਾ ਚਾਹੁੰਦੇ ਸਨ। ਕਾਰ ਨੇ ਕਿਹਾ ਕਿ ਐਤਵਾਰ ਨੂੰ ਇੱਕ ਹੋਰ ਪਾਰਕਿੰਗ ਪਾਬੰਦੀ ਲਾਗੂ ਹੋਣ ਦੀ ਸੰਭਾਵਨਾ ਹੈ, ਜਦ ਸ਼ਹਿਰ 'ਚ ਤੀਹ ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ। ਜੇਕਰ ਸੜਕ ਤੇ ਪਾਰਕਿੰਗ ਤੋਂ ਬਚਣ ਦਾ ਤਰੀਕਾ ਲੱਭਣਾ ਇੱਕ ਮੁੱਦਾ ਬਣ ਜਾਂਦਾ ਹੈ ਤਾਂ ਫਿਰ ਕਾਰ ਦਾ ਕਹਿਣਾ ਹੈ ਕਿ ਲੋਕ ਆਪਣੇ ਗੁਆਂਢੀਆਂ ਨੂੰ ਰਾਤ ਲਈ ਆਪਣੇ ਡਰਾਈਵਵੇ ਸਾਂਝੇ ਕਰਨ ਲਈ ਕਹਿ ਸਕਦੇ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।